ਸਾਹਮਣੇ ਤੱਕਾਂਗੇ, ਸਿੰਮੂ ਆ ਗਈ, ਜੋਤੀ ਸਿੰਮੂ ਆ ਗਈ, ਦੁਨੀਆ ਲਲਕਾਰੇ ਮਾਰਦੀ ਐ। ਆਹ ਵੱਖਰਾ ਸਵਾਦ ਸਾਡੀ ਖੇਡ ਕਬੱਡੀ ਦਾ। ਪੈਂਦੇ ਆ ਪਟਾਕੇ ਫਿਰ ਪੈ ਲੈਣ ਦੇ, ਕਹਿੰਦੇ ਆ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ। ਪਰ ਫਰੀਦਕੋਟ ਵਾਲੀ ਮੁਟਿਆਰ ਆਓ ਕਰਦੀ ਕੋਸ਼ਿਸ਼। ਏ ਆ ਏ ਆ ਏ ਆ
ਆ ਆਟੋ ਮੇਰੇ ਰੱਬਾ, ਹਿੰਮਤ ਨਹੀਂ ਹਾਰੀ, ਹਾਰਦੇ ਨਹੀਂ ਹੁੰਦੇ।
ਆਓ ਵੱਖਰੇ ਐਕਸ਼ਨ ਇਸ
ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਇਹ ਇਹ ਵੀ ਰੌਂਤਿਆਂ ਵਾਲੇ ਗਿੱਲ ਨੇ ਸਤਰਾਂ ਲਿਖੀਆਂ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਰੌਂਤਿਆਂ ਵਾਲੀਆਂ ਮੁਟਿਆਰਾਂ ਵੀ ਚੋਟੀ ਦੀਆਂ ਖਿਡਾਰਨਾਂ ਬਣ ਕੇ ਪੁੱਜੀਆਂ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਸ਼ਾਰਦਾ ਮੁਟਿਆਰ ਕਬੱਡੀ ਪਾ ਰਹੀ ਹੈ। ਆਓ ਲੱਗਦਾ ਜ਼ੋਰ ਫੜਿਆ ਹੋਇਆ ਗੁੱਟ ਸਾਹਮਣੇ ਵੱਜਦੇ ਪੰਪੁਰ ਦੀ ਧੂੜ ਖੇਡ ਕਬੱਡੀ ਦੀ। ਸ਼ਾਮ ਦੇ ਹਸੀਨ ਜੇ ਪਲ ਹੈ, ਮੇਲਾ ਧੰਨ ਧੰਨ ਬਾਬਾ ਹਰਦਾਸ ਜੀਆਂ ਦਾ ਚੱਲਦਾ। ਆਓ ਗੱਲ ਸਮੇਂ ਦੀ ਮੇਰੇ ਮਿੱਤਰੋ ਹੈ। ਆਹ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ। ਆਹ ਤਾਂ ਐ ਧੂਈ ਫਿਰਦੀ ਜਿਵੇਂ ਉਨਾਹਠ ਗਿਆਰਾਂ ਮਗਰ।
ਮੈਨੂੰ ਲੱਗਦਾ ਸਿਮਰ ਗਿੱਲ ਤੂੰ ਹਿੰਮਤ ਨਹੀਂ ਹਾਰੀ, ਤੂੰ ਹਜੇ ਵੀ।
ਹਿੰਮਤ ਨਹੀਂ, ਹਿੰਮਤ ਨਹੀਂ ਆ ਰਹੀ। ਪਰ ਸਾਹਮਣੇ ਆਂਚਲ ਮੁਟਿਆਰ, ਆਂਚਲ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਨੀਤੂ ਹੋ ਮੂਰੇ ਕਰਾ, ਬਹਿ ਜਾ ਬਹਿ ਜਾ। ਏ ਬੱਲੇ ਬੱਲੇ ਬੱਲੇ, ਆਹ ਰੌਂਤਿਆਂ ਵਾਲੀ ਮੁਟਿਆਰ ਇਸ ਵੇਲੇ ਕਰਦੀ ਕੋਸ਼ਿਸ਼, ਲਾ ਚੋਟੀ ਦਾ ਜੱਫਾ ਐਨ ਬੱਲੇ ਬੱਲੇ ਕਰਵਾ ਦਿੱਤੀ। ਬਹੁਤ ਧੰਨਵਾਦ ਹੈ ਸਾਡੇ ਸਰਦਾਰ ਸੁਖਰਾਜ ਸਿੰਘ ਜੀ ਅਮੀਸ਼ਾ ਸਾਡੇ ਪਿਆਰ।
ਅਮੀਸ਼ਾ ਪਿੰਡ ਵਾਲੇ ਸੁਖਰਾਜ ਸਿੰਘ ਜੀ ਕਹਿ ਦਈਏ, ਕੈਨੇਡਾ ਵਾਲੇ ਕਹਿੰਦੇ ਆ ਦੋਵੇਂ ਪਾਸੇ ਜਿੰਨੇ ਜੱਫੇ ਉਹਨੇ ਪੰਜ ਪੰਜ ਸੌ, ਪਰ ਸਿਮਰ ਗਿੱਲ ਇਹ ਇੱਥੇ ਰਾ ਆ ਇੱਥੇ ਆ ਪੈ ਗਈਆਂ ਵਾਰੀਆਂ।
ਏ ਹਾਂ,
ਤਰਸੇਮ ਸਿੰਘ ਦੀ ਦੋਜੀ ਸਾਹ।
ਪਰ ਸਾਹਮਣੇ ਰਾਜੂ ਮਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬੌਬੀ ਸ਼ਾਹ ਬਲੇਰ ਵਾਲਾ ਸਾਡਾ ਵੀਰ, ਮੇਰੀ ਜ਼ਿੰਦਗੀ ਦਾ ਮਾਣ ਹੈ, ਪਿਆਰ ਹੈ ਗੁਰਦੇਵ ਗੁਰਦੇ ਭਰਾ ਸਾਂਗੜੇ ਵਾਲੇ ਦੇ ਨਾਲ, ਉਹ ਵੀ ਸਾਡਾ ਵੀਰ ਚੇਚੇ ਤੌਰ ਤੇ ਖੇਡ ਦੇ ਮੈਦਾਨ ਦੇ ਵਿੱਚ ਆਇਆ ਹੈ। ਸਾਰੇ ਸੱਜਣਾ ਦਾ ਸਤਿਕਾਰ ਹੈ। ਚਾਨਣ ਸਿੰਘ ਜੀ ਆੜਤੀਆ ਸਾਹਿਬ ਮੇਰੇ ਨਗਰ ਤੋਂ ਆਏ ਹੈ। ਪਰ ਸਾਹਮਣੇ ਚੰਨੋ, ਚੰਨੋ ਆਓ ਸਾਹਮਣੇ ਖੇਡ ਕਬੱਡੀ ਦੀ ਵੱਡੀ ਸਟਾਰ ਕਰਦੀ ਕੋਸ਼ਿਸ਼, ਪਰ ਰਾਜੂ ਡੱਕਣੀ, ਉਹ ਮਜ਼ਾਕ ਥੋੜੀ ਹੈ ਰਾਜੂ ਡੱਕਣੀ।
ਆਏ ਇੱਕ ਤਾੜੀ ਮਾਰੋ ਨਾ ਪਿਆਰੀ ਸਾਸ ਨਹੀਂ ਨਜ਼ਾਰਾ। ਮੀਤਾ ਰੌਂਤਿਆਂ ਵਾਲੇ ਕੋਚ ਸਾਹਿਬ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਹੈ। ਮੀਤਾ ਭਲਵਾਨ ਜੀ ਤੁਹਾਨੂੰ ਜੀ ਆ ਕਹਿੰਦੇ ਬਲੇਰ ਪਿੰਡ ਦੀ ਧਰਤੀ ਤੇ ਪਹੁੰਚਣ ਦੇ। ਧੰਨ ਧੰਨ ਬਾਬਾ ਹਰਦਾਸ ਜੀਆਂ ਦਾ ਇਹ ਸਾਲਾਨਾ ਜੋੜ ਮੇਲਾ ਖੇਡ ਮੇਲਾ, ਪਰ ਸਾਹਮਣੇ ਜੋਤੀ
ਏ ਆ ਤੇ ਐ ਲੱਗਦਾ ਜਿਵੇਂ ਕਾਂਗਿਆਂ ਵਾਲਾ ਅੱਜ ਖੇਡ ਦੇ ਮੈਦਾਨ ਦੇ ਵਿੱਚ ਆਇਆ ਹੋਵੇ।
ਪਰ ਭਾਈਚਾਰੇ ਵਿੱਚ ਬਹੁਤ ਵੱਡਾ ਨਾਮ, ਪਰ ਸਾਹਮਣੇ ਫਿਰ ਸਿਮਰ ਗਿੱਲ, ਗਿੱਲ ਪਰਿਵਾਰ ਦੀ ਸ਼ਾਨ ਤੇ ਜੋਤੀ ਫੇਰ ਇਹ ਜੋਤੀ ਜਾਂਗਪੁਰ ਵਾਲੀ, ਐ ਲੱਗਦਾ ਜਿਵੇਂ ਕਾਂਗੇ ਵਾਲਾ ਆ।
ਗੁਰਵਿੰਦਰ।
ਆ ਸਾਹਮਣੇ ਇੱਕ ਹਜ਼ਾਰ ਦੀ ਕਬੱਡੀ, ਜੋਤੀ ਹੋ ਮੂਰੇ, ਜੋਤੀ ਹੋ ਮੂਰੇ, ਪਰ ਸਾਹਮਣੇ ਏ ਹੇ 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 ਉਸਤਾਦਾ, ਮੈਨੂੰ ਲੱਗਦਾ ਤੇਰੇ ਇੱਕ ਹਜ਼ਾਰ ਨੇ ਸਿਆਪਾ ਫੇਰ ਪਾਤਾ, ਤੇਰੇ ਇੱਕ ਹਜ਼ਾਰ ਨੇ ਸਿੰਮੂ ਫੜਵਾਤੀ ਹੈ।
ਆਓ ਫਰੀਦਕੋਟ ਵਾਲੀਆਂ ਥਾਪੀਆਂ ਮਾਰੀਆਂ, ਪਰ ਨੰਬਰ ਨੰਬਰ ਰੇਡਰ ਦਾ ਜੀ।
ਉਧਰ ਨੰਬਰ ਕਿਹਦਾ ਜੀ? ਨੰਬਰ
ਇਧਰੋਂ ਸਿੰਮੂ ਦੀ ਫੇਰ ਪੈਣੀ ਹੈ। ਸਿੰਮੂ ਭੈਣ ਤਿਆਰ ਹੈ ਨਾ? ਆਹ ਪਾਣੀ ਪੂਣੀ ਪੀ ਲਿਆ ਸਿੰਮੂ ਨੇ। ਅਗਲੀ ਰੇਡ ਨਿਸ਼ਾਨ ਚੱਕ ਮਾਇਕ ਸਾਹਮਣੇ ਵੀਰਪਾਲ ਰੌਂਤਿਆਂ ਵਾਲੀ ਗੁੱਟ ਫੜਿਆ ਹੋਇਆ। ਇਹ ਪੂਨਮ ਸ਼ਰਮਾ, ਇਹ ਰੇਡਾਂ ਵੀ ਪਾਉਂਦੀ, ਇਹ ਜੱਫੇ ਵੀ ਲਾਉਂਦੀ ਹੈ। ਨਿਸ਼ਾਨ ਸਾਹਿਬ ਵੇਖ ਸਾਹਮਣੇ, ਇਹ ਹੁੰਦੀ ਹੋਈ ਕਮਾਲ।
ਏ।